ਆ ਜਿਵੇਂ ਬਰੀਕ ਕਣੀ ਦਾ ਮੀਂਹ ਪੈਂਦਾ ਹੁੰਦਾ ਆ, ਤੁਹਾਡੇ ਕੋਲੇ ਡਿੱਗਦੀ ਵਿਖਾ ਦਿੰਨੇ ਆਪਾਂ ਸਾਰੀ। ਮੈਂ ਇਹਦੀ ਕੋਈ ਮਸ਼ਹੂਰੀ ਨਹੀਂ ਕਰਨੀ ਬਾਈ, ਤੁਸੀਂ ਜਿਹੜੀ ਮਰਜ਼ੀ ਪਾ ਸਕਦੇ ਹੋ, 33 ਵਾਲੀ ਵੀ ਪਾ ਸਕਦੇ ਹੋ, 21 ਵਾਲੀ ਵੀ ਪਾ ਸਕਦੇ ਹੋ। ਉਹ ਸਾਰਾ ਤੁਹਾਨੂੰ ਵਿਖਾਵਾਂਗੇ। ਕਈ ਭਰਾ ਕਹਿਣਗੇ ਵੀ ਇਹਨੇ ਮਿੱਧਤਾ, ਆਹ ਕਰਤਾ, ਉਹ ਕਰਤਾ। ਆਜੋ ਤੁਹਾਨੂੰ ਇਧਰਲੇ ਪਾਸੇ ਆਪਾਂ ਪਾਇਆ, ਉਹ ਤੁਹਾਨੂੰ ਦਿਖਾ ਦਈਏ। ਇੱਕ ਵਾਰੀ ਲੀਹਾਂ ਬਣਾਈ ਦੀਆਂ ਤੇ ਇੱਕੋ ਵਾਰੀ ਜਿਹੜੀਆਂ ਲੀਹਾਂ ਦੇ ਵਿੱਚ ਦੀ ਇਹ ਆਪਾਂ ਚਾਰ ਵਾਰੀ ਲੰਘਾਈ ਦਾ। ਤੇ ਇਹਦੀ ਜਿਹੜੀ ਡੋਜ਼ ਆ ਕੇਰਾਂ ਅਸੀਂ 5 ਕਿਲੋ ਦੇ ਰਹੇ ਆ, ਪਰ ਉਹ ਜਿਹੜਾ ਮਿੱਧਿਆ ਨਹੀਂ ਜਾਂਦਾ ਜੀ, ਉਹ ਵੀ ਸਾਈਡ ਤੇ ਹਟ ਜਾਂਦਾ। ਤੇ ਤਕਰੀਬਨ ਮੈਂ 3-4 ਸਾਲ ਤੋਂ ਬਾਈ ਸਪਾਈਡਰ ਨਾਲ ਹੀ ਰੇਹ ਪਾਉਣੇ ਆ, ਕਿਉਂ ਟਾਇਰ ਪਤਲਾ ਇਹਦਾ ਵੀ ਬਹੁਤ ਆ, ਆਪਾਂ 40 HP ਦਾ ਟਰੈਕਟਰ ਮਿਲਦਾ ਨਹੀਂ ਕਿਤੋਂ, ਆਪਾਂ ਗੁਜਰਾਤ ਚੋਂ ਇਹ ਲਿਆਂਦਾ ਸੀ ਜੀ। ਕਿਸਾਨ ਵੀਰੋ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਬਾਈ ਜੀ ਆਪਾਂ ਹੋ ਗਈ 1 ਜੁਲਾਈ, ਤੇ ਆਪਾਂ ਬਾਈ ਜੀ ਜਿਹੜੀ ਬਾਸਪਤੀ ਲਾਈ ਸੀਗੀ 11 ਜੂਨ ਦੀ, ਤੇ ਉਹਨੂੰ ਆਪਾਂ ਜਿਹੜੀ ਜ਼ਿੰਕ ਅੱਜ ਦੇ ਰਹੇ ਆ। ਜ਼ਿੰਕ ਹੈਗੀ ਆ ਬਾਈ ਜੀ, ਇਹਦੇ ਚ 65% ਸਲਫਰ ਆ ਤੇ 18% ਜ਼ਿੰਕ ਆ। ਹੁਣ ਕਈ ਭਰਾ ਕਹਿਣਗੇ ਜ਼ਿੰਕ ਦੀ ਡੋਜ਼ ਘੱਟ ਆ। ਇਹਦੀ ਡੋਜ਼ ਬਾਈ ਜੀ 18%, ਸਾਡੇ ਪਹਿਲਾਂ ਹੀ ਵਾਹਣਾਂ ਦੇ ਵਿੱਚ ਤਾਕਤ ਬਹੁਤ ਆ, ਸਾਨੂੰ ਜ਼ਿੰਕ ਦੀ ਉਨੀ ਬਾਹਲੀ ਲੋੜ ਨਹੀਂ ਪੈਂਦੀ। ਤੇ ਪਰ ਇਹ ਜਿਹੜਾ ਹੈਗਾ ਇਹਦੇ ਮਿਕਸ ਪਾਉਣੇ ਆ। ਹੁਣ ਇਹ ਕਾਹਤੋਂ ਪਾਉਣੇ ਆ? ਇਹ ਬਾਈ ਜੀ ਦਾਣੇਦਾਰ ਪਾਉਣੇ ਆ ਅਸੀਂ। ਦਾਣੇਦਾਰ ਪਾਉਣ ਦਾ ਕੀ ਕਾਰਨ ਆ ਵੀ ਇਹ ਸਾਡੇ ਸਪਾਈਡਰ ਦੇ ਵਿੱਚ ਮਿਕਸ ਹੋ ਜਾਂਦੀ ਆ। ਮੈਂ ਇਹਦੀ ਕੋਈ ਮਸ਼ਹੂਰੀ ਨਹੀਂ ਕਰਨੀ ਬਾਈ, ਤੁਸੀਂ ਜਿਹੜੀ ਮਰਜ਼ੀ ਪਾ ਸਕਦੇ ਹੋ, 33 ਵਾਲੀ ਵੀ ਪਾ ਸਕਦੇ ਹੋ, 21 ਵਾਲੀ ਵੀ ਪਾ ਸਕਦੇ ਹੋ, ਜਿਹੜੀ ਮਰਜ਼ੀ ਪਾ ਲਓ। ਪਰ ਜਿਹੜੀ ਮੇਨ ਕਹਾਣੀ, ਜਿਹੜੇ ਭਰਾ ਸਪਾਈਡਰ ਨਾਲ ਆ, ਤੁਹਾਨੂੰ ਸਪਾਈਡਰ ਦਿਖਾ ਦਿੰਨੇ ਆ ਵੀ ਜਿਹੜੇ ਭਰਾ ਸਪਾਈਡਰ ਨਾਲ ਰੇਹ ਖਿਲਾਰਦੇ ਆ, ਲੇਬਰ ਦੀ ਸਮੱਸਿਆ, ਕਿਉਂਕਿ ਲੇਬਰ ਝੋਨੇ ਵਾਲੇ ਪਾਸੇ ਵੜੀ ਵੀ ਆ, ਤੇ ਜਿਹੜੇ ਮਗਰ ਮਗਰ ਝੋਨੇ ਲੱਗ ਰਹੇ ਉਹਨਾਂ ਨੂੰ ਬਾਈ ਜੀ ਜਿਹੜੀ ਰੇਹ ਪਾਉਣੀ ਆ ਬੜੀ ਔਖੀ ਆ, ਲੇਬਰ ਨਹੀਂ ਮਿਲਦੀ। ਤੇ ਅਸੀਂ ਹਰ ਸਾਲ ਦੀ ਤਰ੍ਹਾਂ ਬਾਈ ਜੀ ਇਹ ਜਿਹੜੀ ਜ਼ਿੰਕ ਆ ਦਾਣੇਦਾਰ, 18% ਜ਼ਿੰਕ ਆ ਇਹਦੇ ਚ ਤੇ 65% ਜਿਹੜਾ ਸਲਫਰ ਆ, ਇਹਨੂੰ ਅਸੀਂ ਬਾਈ ਜੀ ਮਿਕਸ ਕਰਦੇ ਆ ਨਾਲ ਦੀ ਨਾਲ। ਤੇ ਨਹੀਂ ਜਿਹੜੀ ਆਮ ਜਿਹੜੀ ਜ਼ਿੰਕ ਹੁੰਦੀ ਆ ਬਾਈ ਜੀ, ਜਦੋਂ ਯੂਰੀਆ 'ਚ ਤੁਸੀਂ ਰਲਾਤੀ ਤੇ 5-7 ਮਿੰਟ ਵਿੱਚ ਦੀ ਉਹ ਜਿਹੜੀ ਹੈਗੀ ਆ ਪਾਣੀ ਜਿਹਾ ਛੱਡ ਜਾਂਦੀ ਆ ਤੇ ਗਿੱਲੀ ਹੋ ਜਾਂਦੀ ਆ ਜ਼ਿੰਕ, ਤੇ ਉਹ ਤਾਂ ਫਿਰ ਬਾਈ ਝੋਲੀਆਂ ਨਾਲ ਹੀ ਖਿੱਲਰਦੀ ਆ, ਸਪਾਈਡਰ ਦੇ ਵਿੱਚ ਨਹੀਂ ਚੱਲਦੀ। ਸਪਾਈਡਰ ਦੇ ਵਿੱਚ ਜਿਹੜੀ ਇਹ ਜ਼ਿੰਕ ਆ ਬਾਈ ਜੀ, ਇਹੀ ਚੱਲਦੀ ਆ। ਤੇ ਇਹ ਤਕਰੀਬਨ ਅਸੀਂ ਜਿਹੜੀ ਹੈਗੀ ਇਹਦੀ ਡੋਜ਼, ਇਹ ਥੈਲਾ ਵੇਖੀਂ ਕਿੰਨੇ ਕਿਲੋ ਦਾ, 5 ਕਿਲੋ ਦਾ ਕਿ 4 ਦਾ? 5 ਕਿਲੋ ਜਿਹੜੀ ਕਿੱਲੇ ਦੀ ਅਸੀਂ ਬਾਈ ਡੋਜ਼ ਦੇ ਰਹੇ ਇਹਨੂੰ। ਤੇ ਇਹ ਜਿੰਨਾ ਚਿਰ ਮਰਜ਼ੀ ਆਹ ਇਹਦੇ ਵਿੱਚ ਪਈ ਰਵੇ ਯੂਰੀਆ ਦੇ, ਇਹ ਆਪਦਾ ਉਹ ਸੈੱਲ ਨਹੀਂ ਫੜਦੀ।
ਬੜੀ ਵਧੀਆ ਇਹ ਚੀਜ਼ ਸਾਨੂੰ ਪਿਛਲੇ ਸਾਲ ਤੋਂ ਇਹ ਅਸੀਂ ਵਰਤ ਰਹੇ ਹਾਂ ਤਾਂ ਸਾਨੂੰ ਇਹਦਾ ਬਹੁਤ ਫਾਇਦਾ ਹੋਇਆ। ਇਹਦੇ 'ਚ ਥੋੜ੍ਹੀ ਸਲਫਰ ਦੀ ਮਾਤਰਾ ਜ਼ਿਆਦਾ ਕਰਕੇ ਬਾਸਪਤੀ ਨੂੰ ਬੜੀ ਛੇਤੀ ਚੱਕਦਾ ਇਹ ਤਾਂ ਨੂੰ। ਤੇ ਕੋਈ ਵੀ ਭਰਾ ਉਹ ਬਾਈ ਆਪਦੀ ਮਰਜ਼ੀ ਕਰਿਆ ਜੇ, ਮੇਰੇ ਮਗਰ ਨਾ ਬਾਹਲਾ ਲੱਗਿਓ ਜੇ ਵੀ ਜਿਵੇਂ ਵੀ ਮੈਂ ਤੁਸੀਂ ਕਹੀ ਜਾਂਦੇ ਆ ਵੀ ਇਹ ਆਹ ਹੀ ਪਾਉਂਦਾ ਤੇ ਆਪਾਂ ਉਹੀ ਪਾਈਏ। ਵੀ ਕੁਛ ਕੁ ਚੀਜ਼ਾਂ ਜਿਹੜੀਆਂ ਚੰਗੀਆਂ ਜਿਹੜੀਆਂ ਆਪਾਂ ਪਾਉਨੇ ਆ ਬਾਈ ਜੀ, ਤਕਰੀਬਨ ਸਾਰੀਆਂ ਹੀ ਚੰਗੀਆਂ। ਅਸੀਂ ਤਾਂ ਬਈ ਅਸੀਂ ਆਪਦੀ ਮਤਲਬ ਕਿ ਸਖਿਆਈ ਨੂੰ ਪਾਉਨੇ ਆ ਵੀ ਜਿਹੜੀ ਇਹ ਜ਼ਿੰਕ ਆ ਸਪਾਈਡਰ 'ਚ ਰਲਦੀ ਆ। ਜਿੰਨੇ ਭਰਾ ਸਪਾਈਡਰ ਨਾਲ ਰੇਹ ਪਾਉਂਦੇ ਆ ਉਹ ਬਾਈ ਜੀ ਇਹ ਜ਼ਿੰਕ ਵਰਤ ਸਕਦੇ ਆ। ਜਿਹੜੇ ਭਰਾ ਲੇਬਰ ਤੋਂ ਪਾਉਂਦੇ ਆ ਉਹ ਜਿਹੜੀ ਮਰਜ਼ੀ ਪਾ ਲੈਣ, 21 ਵਾਲੀ ਪਾ ਲੈਣ, 33 ਵਾਲੀ ਪਾ ਲੈਣ, ਕੋਈ ਚੱਕਰ ਨਹੀਂਗਾ। ਤੇ ਆਪਾਂ ਜਿਹੜੀ ਇਹ ਵਰਤ ਰਹੇ ਆ ਤਕਰੀਬਨ ਦਾਣੇਦਾਰ ਜ਼ਿੰਕ, ਤੇ ਇਹਦੀ ਜਿਹੜੀ ਡੋਜ਼ ਆ ਕੇਰਾਂ ਅਸੀਂ 5 ਕਿੱਲੋ ਦੇ ਰਹੇ ਆ। ਤੇ ਉਦੋਂ ਬਾਅਦ ਜਿਹੜਾ ਹੈਗਾ ਪ੍ਰੋਸੈਸ ਜਿਹੜਾ ਇਹ ਆਪਾਂ ਤੁਹਾਨੂੰ ਦਿਖਾਵਾਂਗੇ ਚੱਲਦਾ, ਝੋਨੇ ਦੇ ਵਿੱਚ ਕਿਵੇਂ ਚੱਲਦਾ ਉਹ ਸਾਰਾ ਤੁਹਾਨੂੰ ਵਿਖਾਵਾਂਗੇ। ਕਈ ਭਰਾ ਕਹਿਣਗੇ ਵੀ ਇਹਨੇ ਮਿੱਧਤਾ, ਆਹ ਕਰਤਾ, ਉਹ ਕਰਤਾ। ਆਜੋ ਤੁਹਾਨੂੰ ਇੱਧਰਲੇ ਪਾਸੇ ਆਪਾਂ ਪਾਇਆ ਉਹ ਤੁਹਾਨੂੰ ਦਿਖਾ ਦਈਏ ਵੀ ਆਹ ਜਿੱਥੋਂ ਦੀ ਲੰਘਿਆ, ਆਹ ਤੁਸੀਂ ਦੇਖ ਸਕਦੇ ਹੋ ਵੀ ਤਕਰੀਬਨ ਕੋਈ ਹੋ ਸਕਦਾ 100 ਬੂਟਾ ਹੀ ਚੱਲੋ, 100 ਬੂਟਾ ਹੀ ਮਿੱਧਿਆ ਜਾਊਗਾ, ਪਰ ਉਹ ਜਿਹੜਾ ਮਿੱਧਿਆ ਨਹੀਂ ਜਾਂਦਾ ਜੀ, ਉਹ ਵੀ ਸਾਈਡ ਤੇ ਹਟ ਜਾਂਦਾ। ਤੇ ਤਕਰੀਬਨ ਮੈਂ 3-4 ਸਾਲ ਤੋਂ ਬਾਈ ਸਪਾਈਡਰ ਨਾਲ ਹੀ ਰੇਹ ਪਾਉਣੇ ਆ, ਕਿਉਂ ਲੇਬਰ ਮਿਲਦੀ ਨਹੀਂ ਤੇ ਰੇਹ ਪਾਉਣੀ ਸਾਰਿਆਂ ਤੋਂ ਵੀ ਔਖੀ ਆ। ਤੇ ਇਹ ਤੁਹਾਨੂੰ ਹੁਣ ਬਾਈ ਚੱਲਦਾ ਅਸੀਂ ਵਿਖਾਵਾਂਗੇ ਵੀ ਰੇਹ ਪਾਉਣੇ ਇਹਦੇ ਨਾਲ। ਬਾਕੀ ਜਿਹੜੀ ਤੁਹਾਨੂੰ ਟਰੈਕਟਰ ਬਾਰੇ ਖਾਸੀਅਤ ਦੱਸੀ ਸੀ ਤੇ ਉਹ ਇਹਦੇ 'ਚ ਖਾਸੀਅਤ ਆ ਬਾਈ, ਇਹਦਾ ਵਜਨ ਆ ਘੱਟ ਆ ਤੇ ਇਹ ਝੋਨੇ ਦੇ ਵਿੱਚ ਜਿਹੜੀ ਰੇਹ ਖਿਲਾਰਦਾ। ਦੂਜੇ ਜਿਹੜੇ ਵਜਨ ਵਾਲੇ ਟਰੈਕਟਰ ਆ ਉਹ ਬਾਈ ਜੀ ਥੱਲੇ ਧੱਸ ਜਾਂਦੇ ਆ। ਟਾਇਰ ਪਤਲਾ ਇਹਦਾ ਵੀ ਬਹੁਤ ਆ, ਪਰ 40 HP ਦਾ ਟਰੈਕਟਰ ਮਿਲਦਾ ਨਹੀਂ ਕਿਤੋਂ, ਆਪਾਂ ਗੁਜਰਾਤ ਚੋਂ ਇਹ ਲਿਆਂਦਾ ਸੀ ਭਾਲ ਕੇ, ਤੇ ਨਾ ਪੰਜਾਬ ਚੋਂ, ਨਾ ਹਰਿਆਣੇ ਚੋਂ, ਨਾ ਰਾਜਸਥਾਨ ਚੋਂ, ਨਾ ਹਿਮਾਚਲ ਚੋਂ ਕਿਤੋਂ ਨਹੀਂ ਬਾਈ ਇਹ ਮਿਲਦਾ। ਇਹ ਵੀ ਸਾਨੂੰ ਆਨਲਾਈਨ ਕਿਸੇ ਭਰਾ ਦਾ ਗੂਗਲ ਤੇ ਪਾਇਆ ਹੋਇਆ ਸੀਗਾ, ਗੁਜਰਾਤ ਇੱਥੋਂ ਜਾਣਾ ਪਿਆ ਤੇ ਜਾ ਕੇ ਲਿਆਉਣਾ ਪਿਆ। ਤੇ ਆ ਜਾਓ ਫਿਰ ਬਾਈ ਤੁਹਾਨੂੰ ਚੱਲਦਾ ਵਿਖਾਉਣੇ ਆ ਇਹ ਜਗਾਡਾ ਆਪਣਾ। ਇਹ ਤਕਰੀਬਨ ਸਾਰੀ ਰੇਹ ਇੱਕ ਵਾਰੀ ਬਾਈ ਜੀ ਲੀਹਾਂ ਜਿਹੜੀਆਂ ਬਣਾਈ ਦੀਆਂ, ਇੱਕ ਵਾਰੀ ਲੀਹਾਂ ਬਣਾਈ ਦੀਆਂ ਤੇ ਇੱਕੋ ਵਾਰੀ ਜਿਹੜੀਆਂ ਲੀਹਾਂ ਦੇ ਵਿੱਚ ਦੀ ਇਹ ਆਪਾਂ ਚਾਰ ਵਾਰੀ ਲੰਘਾਈਦਾ, ਚਾਰ ਵਾਰੀ ਰੇਹ, ਤਿੰਨ ਵਾਰੀ ਰੇਹ ਪਾਈ ਦੀ ਆ ਤੇ ਚੌਥੀ ਵਾਰ ਇਹਦੇ ਤੇ ਜਿਹੜੀ ਸਪਰੇਅ ਆ ਬਾਸਪਤੀ ਤੇ ਆਪਾਂ ਕਰਨੀ ਆ ਨਸਾਰੇ ਤੋਂ ਪਹਿਲਾਂ।
ਨਸਾਰੇ ਤੋਂ ਪਹਿਲਾਂ ਜਿਹੜੀ ਆਪਾਂ ਸਪਰੇਅ ਕਰਨੀ ਆ, ਉਹ ਵੀ ਇਹਦੇ ਨਾਲ ਹੀ ਕਰੀਦੀ ਆ ਤੇ ਕੋਈ ਦਿੱਕਤ ਨਹੀਂ ਹਜੇ ਤਾਈਂ ਆਈ ਬਈ, 2 ਸਾਲ ਹੋ ਗਏ ਆ। ਤੇ ਆਪਾਂ ਤੁਹਾਨੂੰ ਅੱਜ ਹੁਣ ਪੂਰਾ ਚੱਲਦਾ ਦਿਖਾ ਦਈਏ। ਕਈ ਭਰਾਵਾਂ ਨੂੰ ਹੋਊਗਾ ਵੀ ਰੇਹ ਰੂਹ ਦਾ ਕੀ ਕਰਦੇ ਆ, ਇਹ ਕਿਵੇਂ ਪਾਉਂਦੇ ਆ, ਉਹ ਅੱਜ ਆਪਾਂ ਸਾਰਾ ਵਿਖਾਵਾਂਗੇ ਤੁਹਾਨੂੰ। ਕੋਈ ਮਿੱਧ ਮਧਈਆ ਨਹੀਂ। ਕਈਆਂ ਦੇ ਐਵੇਂ ਦਿਲ 'ਚ ਵਹਿਮ ਹੋਊਗਾ ਵੀ ਮਿੱਧਿਆ ਜਾਊ, ਉਹ ਹੋ ਜੂ, ਕੁਛ ਨਹੀਂ ਹੁੰਦਾ ਬਾਈ। ਇਹ ਫਸਲ ਹੀ ਇਹੋ ਜਿਹੀ ਬਸ਼ਰਮ ਜਿਹੀ ਹੁੰਦੀ ਹੈ, ਇਹ ਫੇਰ ਨਿਕਲ ਆਉਂਦੀ ਆ ਜੇ ਕੋਈ ਬੂਟਾ ਨੱਪਿਆ ਵੀ ਜਾਵੇ ਤਾਂ। ਤੇ ਆਜੋ ਫਿਰ ਤੁਹਾਨੂੰ ਦਿਖਾਉਣੇ ਆ ਜੀ ਚੱਲਦਾ। ਤਾਂ ਹਾਂਜੀ, ਤੁਸੀਂ ਚੱਲਦਾ ਦੇਖ ਸਕਦੇ ਹੋ ਜੀ ਰੇਹ ਖਿੱਲਰਦੀ ਆ, ਜਿਵੇਂ ਬਰੀਕ ਕਣੀ ਦਾ ਮੀਂਹ ਪੈਂਦਾ ਹੁੰਦਾ ਆ। ਤੁਹਾਡੇ ਕੋਲੇ ਡਿੱਗਦੀ ਵਿਖਾ ਦਿੰਨੇ ਆਪਾਂ ਸਾਰੀ। ਭੋਰਾ ਵੀ ਕੋਈ ਸਮੱਸਿਆ ਨਹੀਂ ਬਾਈ ਰੇਹ ਖਿਲਾਰਨ ਦੀ ਸਾਨੂੰ। ਸ਼ਾਮ ਨੂੰ ਅਸੀਂ 5 ਵਜੇ ਨਿਕਲੀਦਾ, ਤਕਰੀਬਨ ਕੋਈ 15-16 ਕਿੱਲਿਆਂ ਤੇ ਜਿਹੜੀ ਆ ਰੇਹ ਆਪਣੀ।